ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਵਾਲੇ ਹਾਂ ਮੂਲ ਮੰਤਰ ਸਾਹਿਬ ਦੀ। ਇਸ ਵਿਧੀ ਨਾਲ ਕਰ ਰਹੇ ਹਾਂ ਕਿ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਅਸਲ ਭਗਤੀ ਕੀ ਹੁੰਦੀ ਹੈ, ਮੂਲ ਮੰਤਰ ਦੇ ਜਾਪ ਬਾਰੇ ਗੱਲ ਕਰਨ ਜਾ ਰਹੇ ਹਾਂ। ਜਾਪ ਕਿਸ ਵਿਧੀ ਨਾਲ ਕਰਨਾ ਹੈ ਕਿ ਜਿਸ ਨਾਲ ਸਾਡੇ ਮਨ ਦੀ ਹਰ ਇੱਛਾ ਪੂਰੀ ਹੋ ਜਾਵੇ, ਸਾਨੂੰ ਕਿਸੇ ਵੀ ਚੀਜ਼ ਦੀ ਲਈ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਇੱਕ ਦਿਨ ਸਤਿਗੁਰੂ ਪਾਤਸ਼ਾਹ ਕਿਵੇਂ ਸਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਕਰ ਦੇਣਗੇ, ਕਿਸੇ ਮੁਸੀਬਤ ਵਿੱਚ ਨਹੀਂ ਪੈਣ ਦੇਣਗੇ। ਨਾਲ ਹੀ ਅਸਲ ਭਗਤੀ। ਕਈ ਵਾਰੀ ਸਾਡੀ ਜ਼ਿੰਦਗੀ ਵਿੱਚ ਅਜਿਹਾ ਸਮਾਂ ਆਉਂਦਾ ਹੈ ਜਿਸ ਕਰਕੇ ਫਿਰ ਸਾਨੂੰ ਕੋਈ ਰਾਹ ਨਹੀਂ ਲੱਭਦਾ। ਉਹ ਸਾਡੀ ਜ਼ਿੰਦਗੀ ਦਾ ਅਜਿਹਾ ਸਮਾਂ ਹੁੰਦਾ ਹੈ ਜਿਸ ਵਕਤ ਸਾਡੇ ਕੋਲ ਨਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਦਾ ਵੀ ਸਾਥ ਨਹੀਂ ਦੇ ਸਕਦੇ। ਫਿਰ ਅਕਸਰ ਹੀ ਆਪਾਂ ਹੌਸਲਾ ਹਾਰ ਜਾਂਦੇ ਹਾਂ। ਸਾਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਤਾਂ ਦੁੱਖ ਹੀ ਦੁੱਖ ਲਿਖੇ ਹਨ। ਸਾਧ ਸੰਗਤ ਜੀ, ਉਸ ਵੇਲੇ ਅਰਦਾਸ ਬੇਨਤੀਆਂ ਵੀ ਕਰਦੇ ਹਾਂ ਕਿ ਸਾਡਾ ਇਹ ਦੁੱਖ ਖਤਮ ਹੋ ਜਾਵੇ ਅਤੇ ਸਾਡੇ ਮਨ ਦੀ ਇੱਛਾ ਵੀ ਪੂਰੀ ਹੋ ਜਾਵੇ। ਪਰ ਸਾਧ ਸੰਗਤ ਜੀ, ਲੱਖਾਂ ਅਰਦਾਸਾਂ ਤੋਂ ਬਾਅਦ ਵੀ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਜ਼ਿੰਦਗੀ ਵਿੱਚ ਦੁੱਖ ਖਤਮ ਨਹੀਂ ਹੁੰਦੇ। ਸਾਧ ਸੰਗਤ ਜੀ, ਅਸੀਂ ਮਨੁੱਖ ਨੂੰ ਮਾਫ ਨਹੀਂ ਕਰ ਪਾਉਂਦੇ। ਸਾਧ ਸੰਗਤ ਜੀ, ਅਸਲ ਵੇਲਾ ਤਾਂ ਇਹ ਹੁੰਦਾ ਹੈ ਆਪਣੇ ਪਰਮਾਤਮਾ ਤੇ ਭਰੋਸਾ ਰੱਖਣ ਦਾ। ਵਾਹਿਗੁਰੂ ਦੇ ਉੱਪਰ ਭਰੋਸਾ ਰੱਖਦੇ ਹਾਂ ਤਾਂ ਇੱਕ ਨਾ ਇੱਕ ਦਿਨ ਪਰਮਾਤਮਾ ਸਾਡੀ ਬਾਂਹ ਫੜ ਲੈਂਦਾ ਹੈ। ਪਰ ਸਾਧ ਸੰਗਤ ਜੀ, ਸਾਡੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਗੁਰਬਾਣੀ ਰਾਹੀਂ ਸਾਨੂੰ ਬਾਣੀ ਦੇ ਅਜਿਹੇ ਸ਼ਬਦ ਬਖਸ਼ੇ ਹਨ, ਜਿਵੇਂ ਜਾਪ ਕਰਕੇ ਅਸੀਂ ਵੱਡੀ ਤੋਂ ਵੱਡੀ ਮੁਸੀਬਤ ਵਿੱਚੋਂ ਨਿਕਲ ਸਕਦੇ ਹਾਂ। ਸਾਧ ਸੰਗਤ ਜੀ, ਚਾਹੇ ਸਾਡੀ ਜ਼ਿੰਦਗੀ ਵਿੱਚ ਕਿੱਡਾ ਵੀ ਦੁੱਖ ਹੋਵੇ ਜਾਂ ਘਰ ਵਿੱਚ ਪਰੇਸ਼ਾਨੀ ਹੋਵੇ, ਤਾਂ ਫਿਰ ਅਸੀਂ ਵਾਹਿਗੁਰੂ ਜੀ ਦਾ ਸਿਮਰਨ ਕਰਕੇ ਅਸੀਂ ਹਰ ਮੁਸੀਬਤ ਦੇ ਵਿੱਚੋਂ ਨਿਕਲ ਸਕਦੇ ਹਾਂ। ਇੱਕ ਵਾਰ ਦੀ ਸਾਖੀ ਹੈ ਜੀ, ਲੁਧਿਆਣੇ ਵਾਲੇ ਭਾਈ ਗੁਰਸਰਨ ਸਿੰਘ ਜੀ ਸੁਣਾਉਂਦੇ ਹਨ, ਹਰ ਰੋਜ਼ ਇੱਕ ਸਮਾਂ ਰਾਤ ਦਾ ਅਜਿਹਾ ਆਉਂਦਾ ਸੀ, ਪਤਾ ਨਹੀਂ ਹੁਣ ਕੋਈ ਰੂਹ ਆਉਂਦੀ ਸੀ ਜਾਂ ਕੀ ਹੁੰਦਾ ਸੀ, ਸਾਰੇ ਜਿਹੜੇ ਡੰਗਰ ਹੁੰਦੇ ਸਨ ਵਿਹੜੇ ਵਿੱਚ, ਸਾਰੇ ਜਿਹੜੇ ਪਸ਼ੂ ਸੀ, ਜਿਹੜੇ ਪਸ਼ੂ ਇੱਧਰ ਉੱਧਰ ਭੱਜ ਜਾਂਦੇ, ਤਰ੍ਹਾਂ ਅਸਲ ਵਿੱਚ ਉਹ ਘਬਰਾ ਜਾਂਦੇ, ਹਰ ਰੋਜ਼ ਇਹੀ ਹਾਲ ਹੋਣਾ। ਕਹਿੰਦੇ ਹਨ ਕਿ ਜਿਹੜਾ ਕਾਮਾ ਰੱਖਣਾ ਉਹ ਵੀ ਭੱਜ, ਦੁੱਧ ਚੋਣ ਦੇ ਲਈ ਉਹ ਵੀ ਭੱਜ ਜਾਂਦਾ। ਉਹਨਾਂ ਨੇ ਕਹਿਣਾ ਕਿ ਇੱਥੇ ਭਾਂਤ ਭਾਂਤ ਦੀਆਂ ਆਵਾਜ਼ਾਂ ਆਉਂਦੀਆਂ ਹਨ। ਜਿਹੜੀ ਮੱਝ ਸੂਣ ਵਾਲੀ ਹੁੰਦੀ, ਉਹ ਅਜਿਹੀ ਹਰਕਤ ਹੁੰਦੀ ਕਿ ਸੂਣ ਵਾਲੀ ਮੱਝ ਡਿੱਗ ਜਾਂਦੀ, ਪਰ ਉਹ ਸੂ ਨਹੀਂ ਸਕਦੀ ਸੀ, ਅਜਿਹਾ ਦੁੱਖ ਹੁੰਦਾ। ਕਹਿੰਦੇ ਬੜੇ ਦੁਖੀ ਹੋਏ, ਬੜੇ ਘਾਟੇ ਪਏ ਤੇ ਕਹਿਣ ਲੱਗੇ ਕੋਈ ਟਿਕਾਣਾ ਹੀ ਨਹੀਂ ਰਿਹਾ, ਇੱਥੇ ਕੋਈ ਭੂਤ ਪ੍ਰੇਤ ਦਾ ਸਾਇਆ ਹੈ। ਹੁਣ ਸਾਧ ਸੰਗਤ ਜੀ, ਉਹਨੇ ਗੱਲ ਕੀਤੀ ਆਪਣੇ ਮਾਮੇ ਦੇ ਨਾਲ। ਉਹਨਾਂ ਕਿਹਾ, ਸਾਡੇ ਕੋਲ ਤਾਂ ਇੱਕ ਹੀ ਹਥਿਆਰ ਹੈ, ਸੁਖਮਨੀ ਸਾਹਿਬ ਦਾ ਪਹਿਰਾ ਚਲਾ ਦਿਓ। ਦੂਸਰੀ ਚਿੱਪ ਦੇ ਦਿੱਤੀ ਕਿ 24 ਘੰਟੇ ਮੂਲ ਮੰਤਰ ਚੱਲਦਾ ਰਹੇ। ਯਕੀਨ ਜਾਣਨਾ, ਜਿੱਥੇ 24 ਘੰਟੇ ਮੂਲ ਮੰਤਰ ਅਤੇ ਗੁਰਮੰਤਰ ਹੈ, ਉੱਥੇ ਨਾ ਕੋਈ ਤੰਤਰ, ਨਾ ਕੋਈ ਮੰਤਰ, ਨਾ ਕੋਈ ਭੈੜੀ ਨਜ਼ਰ ਅੰਦਰ ਵੜ ਸਕਦੀ ਹੈ। ਰੱਬ ਜਾਣੇ ਉੱਥੇ ਕਿਹੜੀ ਸ਼ੈ ਸੀ, ਪਰ ਉਹ ਗੁਰਮੁਖ ਨੇ ਚਿੱਪ ਦਿੱਤੀ, ਉੱਚੀ ਆਵਾਜ਼ ਦੇ ਵਿੱਚ 24 ਘੰਟੇ ਮੂਲ ਮੰਤਰ ਛੱਡ ਦੇ। ਉਹ ਬਾਅਦ ਦੇ ਵਿੱਚ ਉਹ ਮਿਲੇ ਤਾਂ ਉਹਨਾਂ ਨੂੰ ਪੁੱਛਿਆ ਕਿ ਉਸਨੇ ਕਿਹਾ ਕਿ ਜਿਹੜੀ ਚਿੱਪ ਲਗਾਈ ਹੈ ਤਾਂ ਉਸ ਦਿਨ ਤੋਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਇੰਨੀ ਕਿਰਪਾ ਹੋਈ ਕਿ ਇੱਕ ਦਿਨ ਵੀ ਉਹ ਹਰਕਤ ਨਹੀਂ ਹੋਈ ਜੋ ਪਹਿਲਾਂ ਹੁੰਦੀ ਸੀ। ਮੱਝਾਂ ਵੀ ਸ਼ਾਂਤ ਹਨ ਅਤੇ ਸਾਰੇ ਕਾਮੇ ਵੀ ਸ਼ਾਂਤ ਹਨ, ਸਭ ਕੁਛ ਬਿਲਕੁਲ ਠੀਕ ਹੋ ਗਿਆ। ਉਹ ਚਿੱਪ ਲਗਾਈ ਤਾਂ ਹਰ ਵਕਤ ਮੂਲ ਮੰਤਰ ਦਾ ਪਹਿਰਾ ਲੱਗਿਆ ਰਿਹਾ। ਮੂਲ ਮੰਤਰ ਦੀ ਤਾਕਤ ਇੰਨੀ ਵੱਡੀ ਹੈ ਕਿ ਵੱਡੇ ਤੋਂ ਵੱਡੀ ਮੁਸੀਬਤ ਵੀ ਹਟ ਜਾਂਦੀ ਹੈ। ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੰਨਾ ਪਹਿਰਾ ਹੋ ਜਾਂਦਾ ਹੈ। ਸਾਧ ਸੰਗਤ ਜੀਓ, ਵਾਰੀ ਇੱਕ ਬੱਚਾ ਬਾਬਾ ਨੰਦ ਸਿੰਘ ਜੀ ਅੱਗੇ ਅਰਜ਼ ਕਰਨ ਲੱਗਾ, ਕੋਈ ਅਜਿਹਾ ਸ਼ਬਦ ਦੱਸੋ ਜਿਸ ਦੇ ਅੱਗੇ ਦੁਨੀਆ ਦੀ ਤਾਕਤ ਠਹਿਰ ਨਾ ਸਕੇ, ਨਾਲ ਹੀ ਵੱਡੇ ਤੋਂ ਵੱਡਾ ਦੁੱਖ ਕੱਟੇ ਜਾਣ ਤੇ ਵੱਡੇ ਤੋਂ ਵੱਡੀ ਪਰੇਸ਼ਾਨੀ ਦੂਰ ਹੋ ਜਾਵੇ। ਸਾਧ ਸੰਗਤ ਜੀ, ਬੱਚਾ ਅਰਦਾਸ ਕਰਨ ਲੱਗਾ ਕਿ ਬਾਬਾ ਨੰਦ ਸਿੰਘ ਜੀ, ਮੈਨੂੰ ਕੋਈ ਅੱਗੇ ਸ਼ਬਦ ਦੀ ਦਾਤ ਬਖਸ਼ੋ ਜੋ ਮੇਰੇ ਮਨ ਦੀ ਹਰ ਇੱਛਾ ਪੂਰੀ ਕਰ ਦੇਵੇ, ਇਸ ਸ਼ਬਦ ਦੇ ਜਾਪ ਤੋਂ ਬਾਅਦ ਹੋਰ ਜਾਪ ਦੀ ਜ਼ਰੂਰਤ ਨਾ ਪਵੇ। ਫਿਰ ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਵਚਨ ਕੀਤੇ ਕਿ ਉਹ ਹੈ ਮੂਲ ਮੰਤਰ ਦਾ ਜਾਪ ਨਾਲ ਆਪਾਂ ਸਾਰੀ ਪਰੇਸ਼ਾਨੀਆਂ ਤੋਂ ਦੂਰ ਹੋ ਸਕਦੇ ਹਾਂ। ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ। ਮੂਲ ਮੰਤਰ ਦਾ ਜਾਪ ਅਸੀਂ ਜਿਸ ਵੀ ਭਾਵਨਾ ਨਾਲ ਕਰਦੇ ਹਾਂ, ਉਹ ਉਸ ਭਾਵਨਾ ਦੇ ਨਾਲ ਇੱਛਾ ਪੂਰੀਆਂ ਹੋ ਜਾਂਦੀਆਂ ਹਨ। ਮੂਲ ਮੰਤਰ ਦਾ ਜਾਪ ਕਰਦੇ ਸਾਧ ਸੰਗਤ ਜੀ, ਉਹਨਾਂ ਜਿੰਨਾ ਹੀ ਮੂਲ ਮੰਤਰ ਦਾ ਜਾਪ ਕਰਾਂਗੇ, ਉਨਾ ਹੀ ਫਲ ਮਿੱਠਾ ਹੋਵੇਗਾ। ਫਿਰ ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਉਸ ਸਮੁੰਦਰ ਵਾਂਗ ਹੈ ਜਿਸ ਦੇ ਵਿੱਚ ਜਿੰਨੀ ਹੀ ਡੁਬਕੀ ਲਗਾਵਾਂਗੇ, ਉਨੀ ਹੀ ਕੀਮਤ ਉਸ 'ਚੋਂ ਕੱਢ ਲਿਆਵਾਂਗੇ। ਮੂਲ ਮੰਤਰ ਦਾ ਜਾਪ ਕਰਨ ਵੇਲੇ ਜੇ ਤੁਹਾਡੇ ਮਨ ਵਿੱਚ ਭਟਕਦਾ ਹੈ, ਅੱਖਾਂ ਖੋਲ੍ਹ ਕੇ ਨਾਮ ਜਪੋ। ਮੂਹਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਰੱਖ ਲਵੋ, ਉਸ ਦੇ ਵਿੱਚ ਧਿਆਨ ਰੱਖੋ। ਹਰ ਰੋਜ਼ ਰੋਜ਼ ਇੱਕ ਨਿਯਮ ਬਣਾ ਲਓ, ਉਸ ਪਰਮਾਤਮਾ ਦੇ ਅੱਗੇ ਸੱਚੇ ਮਨ ਨਾਲ ਅਰਦਾਸ ਕਰਕੇ ਮੂਲ ਮੰਤਰ ਦਾ ਜਾਪ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਹਰ ਇੱਛਾਵਾਂ ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।